ਅੱਜ ਕੀ ਘਟਨਾ ਕੀ ਗਈ ਹੈ ਪੂਰਾ ਮਾਮਲਾ ਕੀ ਇਹ ਆਂਦੇ ਜੀ ਥੋੜਾ ਸਗਣ ਪਾਨੀ ਮੈਂ ਨੇ ਆਪ ਹੀ ਪਾਇਾਂ ਦੀ ਕੁੜੀ ਦੇ ਪਾਉ ਹੈਣੇਗਾ ਜੀ ਠੀਕ ਹੈ ਜੀ ਅਸੀਂ ਇਹ ਆਂਦੀ ਮੇਰੀ ਜ਼ਿੰਮੇਵਾਰੀ ਹੈ ਠੀਕ ਹੈ ਅਸੀਂ ਅਖਾ ਚਲੋ ਜੀ ਠੀਕ ਹੈ ਪੈਣ ਦਾ ਮਸਲਾ ਅਸੀਂ ਜ਼ਿੰਮੇਵਾਰੀ ਇਹ ਆਂਦੀ ਮੇਰੀ ਜ਼ਿੰਮੇਵਾਰੀ ਹੈ ਅਸੀਂ ਚੱਲ ਠੀਕ ਹੈ ਜੀ ਇਹਨੇ ਸਗਣ ਪਾਤਾ ਮੈਨੂੰ ਮੈਨੂੰ ਆਂਦੀ 43 ਦੀ ਤੇਰੀ ਬਰਾਤਾ ਠੀਕ ਹੈ ਵੀਪੋ ਦਾ ਆਨੰਦ ਤੇ ਵਾਦੂਈ ਮੈਂ ਜੀ ਠੀਕ ਹੈ ਜੀ ਇਹਨੇ ਮੁੜ ਕੇ ਅਸੀਂ ਫੋਨ ਲਾਈ ਗਏ ਤੜਕੇ ਅੰਨ ਵੀ ਮੈਂ 10000 ਰੁਪਏ ਲੈ ਕੇ ਜਾਊਂਗੀ ਤرائی 10000 ਰੁਪਇਆ ਦੇਦਾ 8:20 ਵਜੇ ਨੂੰ ਕਹਿੰਦੀ ਮੈਂ ਜਾਣੀ ਕੁੜੀ ਵਾਲਿਆਂ ਦੀ ਆ ਕੇ ਤਿਆਰੀ ਕਰਾਉਣੀ ਆ ਜਾ ਕੇ ਇਹਨੇ ਆਈਫੋਨ ਲਾਇਆ ਆਂਦੀ ਵੀ 2:30 ਵਜੇ ਤੁਸੀਂ ਤੋਰੋ ਜੇ ਬਰਾਤ 2:30 ਵਜੇ ਫੋਨ ਲਾਇਆ ਉਸ ਤੋਂ ਬਾਅਦ ਇਹਨੇ ਫੋਨ ਨਹੀਂ ਚੱਕਿਆਗਾ ਕਰਿਆ ਕਿ ਆਂਦੀ ਕਿ ਕੁੜੀ ਭੱਜ ਗਈ ਮੁੜ ਕੇ ਅਸੀਂ ਕਹ ਫੇਰ ਇੱਕ ਵਾਰੀ ਪੁੱਛ ਲਾ ਆਂਦੀ ਕੁੜੀ ਦਾ ਭਰਾ ਮਰ ਗਿਆ ਜੀ ਹਾਂ ਅਸੀਂ ਮਜ਼ਦੂਰੀ ਕਰਨ ਵਾਲੇ ਮੇਰਾ ਪਿਆ ਉਹ ਵੀ ਮਜ਼ਦੂਰੀ ਕਰਦਾ ਮੈਂ ਵੀ ਕਰਦਾ ਆਂ ਬਈ ਗਰੀਬ ਬੰਦੇ ਆ ਜੀ 3.5-4 ਲੱਖ ਰੁਪਇਆ ਖਰਚ ਆਇਆ ਸਾਨੂੰ ਇਹ ਗੱਲ ਤੁਹਾਨੂੰ ਸਾਫ਼ ਦੱਸ ਦਿੱਤਾ ਜਾਵੇ ਕਿਨੇ ਕਿਨੇ ਪੈਸੇ ਲਈ ਸੀ ਤੁਹਾਡੇ ਕੋਲ ਇਹਨੇ ਸਾਡੇ ਤੋਂ 50000 ਰੁਪਏ ਲਿਆ ਸੀ ਕਿ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੁਸੀਂ ਹਾਂਜੀ ਅੰਗਰੇਜ਼ ਸਿੰਘ ਆ ਕਿਥੋਂ ਇਹ ਰਣ ਮਾਲਿਓ ਵਣਗਾਂ ਨਹੀਂ ਕਿ ਕੀ ਮਾਮਲਾ ਕੀ ਹੈਗਾ ਪੂਰਾ ਘਟਨਾ ਕੀ ਹੈ ਮਾਵਲਾ ਕੀ ਆਈ ਇਹਨੇ ਪਹਿਲਾਂ ਰਿਸ਼ਤਾ ਕਰਾਇਆ ਸੀਗਾ ਰਿਸ਼ਤਾ ਕਰਾਇਆ ਨਹੀਂ ਤੇ ਇਹਨੇ ਆਪਣਾ 50000 ਰੁਪਏ ਹਲਵਾਤਾ ਇਹਨੇ ਆਪ ਲੈ ਲਿਆ ਠੀਕ ਹੈ 50000 ਲੈ ਕੇ ਮੈਨੂੰ ਆਦੀ ਵੀ ਕੋਈ ਚੱਕਰ ਨਹੀਂਗਾ ਵੀ ਕੁੜੀ ਦਾ ਮਾਂ ਪਿਓ ਹੈ ਨੀਗਾ ਤੇ ਮਾਂ ਹੈਗੀ ਐ ਠੀਕ ਐ ਤੇ ਅੰਦੀ ਇਹ ਵੀ ਮੈਂ ਆਪੇ ਸਖਣ ਪਾਉਂਗੀ ਸਾਰਾ ਕੁਝ ਮੈਂ ਆਪੇ ਕਰੂੰਗੀ ਕੋਈ ਟੈਨਸ਼ਨ ਨਹੀਂ ਕੀ ਆ ਵੇਲੋ 5000 ਰੁਪਿਆ ਲੈ ਗਈ ਆ ਸਬਜ਼ੀਆਂ ਪੰਜਾ ਸਾਰਾ ਕੁਝ ਪਿਆ ਤੇ ਆ ਟੈਂਟਰ ਲੱਗਿਆ ਪਿਆ ਇਹਦਾ ਖਰਚਾ ਵੇਲੋ ਡੀ ਵਾਲਾਂ ਦੇ ਖਰਚੇ ਵੇਲੋ ਕਿ ਇਨ ਕਿਹ ਕੀ ਸਮੋਸੇ ਤੋਂ ਬਾਅਦ ਬਰਾਤ ਨੂੰ ਜਦੋਂ ਬਰਾਤ ਲੈ ਕੇ ਜਾਣਾ ਬਰਾਤ ਲੈ ਕੇ ਜਾਣਾ ਸੀ ਇਹਾਂ ਦੀ 10000 ਰੁਪਿਆ ਹੋਰ ਦੇ ਮੈਨੂੰ ਤੇ ਉਸ ਤੋਂ ਬਾਅਦ ਕੀ ਕੀ ਤੇ ਬਰਾਤ ਜੋ 10000 ਰੁਪਏ ਦਿੱਤਾ ਤੁਸੇ 10000 ਰੁਪਏ ਦਿੱਤਾ ਸੀ ਅਸੀਂ ਇਹਨੂੰ 2:3 ਵਜੇ ਤੱਕ ਡਿੱਕਿਆ ਨਹੀਂ ਆਈ ਕਿ ਮੈਂ ਕਿਹਾ ਬਰਾਤਾਂ ਨੂੰ ਕਹਿੰਦੀਆਂ ਦਾ ਮੋੜਨ ਵਾਲੀਆਂ ਹੈ ਤੇ ਸਾਡੀ ਬਰਾਤ ਕਿਉਂ ਨਹੀਂ ਜਾਂਦੀ ਕਿ ਵੀ ਤੇ ਇਹਨੇ ਫੋਨ ਬੰਦ ਕਰ ਲਿਆ ਹੁਣ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਇਹ 9 ਸੀ ਪਸ ਸੀਗਾ ਉਹ ਇੱਥੋਂ ਭੱਜ ਗਈ ਇੱਕ ਬੰਦਾ ਅੱਗੇ ਤੁਨੀ ਰੱਖਿਆ ਨਹੀਂ ਕੀ ਕਿਆ ਇਹਨਾਂ ਨੇ ਕਿਹਾ ਕਿ ਤੁਹਾਨੂੰ ਬਰਾਤ ਜਾਨ ਜਦੋਂ ਲੈ ਕੇ ਜਾਣੀ ਸੀ ਉਸ ਤੋਂ ਬਾਅਦ ਕੀ ਇਹਨਾਂ ਨੇ ਕਿਹਾ ਤੁਹਾਨੂੰ ਇਹ ਆਂਦੀ ਵੀ ਜਾ ਕੇ ਮੈਂ ਤੁਹਾਨੂੰ ਦੱਸਦੀ ਮੈਂ ਤਿਆਰੀ ਕਰਾਉਣੀ ਹੈ ਜੀ ਉੱਥੇ ਜਾ ਕੇ ਤਾਂ 10000 ਰੁਪਏ ਲੱਗੇ ਓਕੇ ਉਸ ਤੋਂ ਬਾਅਦ ਕੀ ਤੁਹਾਨੂੰ ਇਹਨਾਂ ਨੇ ਕਿਹਾ ਵੀ ਮੈਸੇਜ ਹੀ ਦਿੱਤਾ ਤੁਹਾਨੂੰ ਵੀ ਬਰਾਤ ਆਊਗੀ ਲੈ ਕੇ ਆਓ ਜੀ ਇਹ ਆਂਦੀ ਵੀ ਪਹਿਲਾਂ ਤਾਂ ਆਂਦੀ ਸੀ ਵੀ ਕੁੜੀ ਭੱਜ ਗਈ ਫੇਰ ਆਂਦੀ ਮਰਗੂਗੀ ਮੰਨ ਕੀ ਗੱਤ ਹੈ ਮੰਨ ਕੀ ਕਰਦੇ ਸਾਡੇ ਮੁਸਾਬ ਵੇਖ ਲਓ ਤੁਸੀਂ ਵੀ ਗਰੀਬੀ ਦਾਵਾ ਹੈ ਰੁਪਇਆ 3-4 ਲੱਖ ਰੁਪਇਆ ਲਾਈ ਬੈਠਾ ਮੈਂ ਸਨਮ ਸਾਹਿਬ ਚਾਹੀਦਾ ਜੀ ਸਨਮ ਸਾਹਿਬ ਚਾਹੀਦਾ ਜੀ ਇਹ ਜੀ ਦਾ ਕੁਲਵਿੰਦਰ ਸਿੰਘ ਆ ਜੀ ਕੀ ਕਹਿਣਾ ਚਾਹੁੰਦੇ ਅੱਜ ਜੋ ਮੇਰੇ ਇਹ ਰਿਸ਼ਤੇਦਾਰਾ ਵੀਰ ਜੀ ਇਹ ਮੇਰੇ ਸਾਲਾ ਸਬ ਉਹ ਮੇਰੇ ਮਾਮਾ ਜੀ ਆ ਤੇ ਇਹਨਾਂ ਨੇ ਵੀਰ ਜੀ ਇੱਥੇ ਆਪਣਾ ਵਿਚੋਲਣ ਨੇ ਇਹਨਾਂ ਨੂੰ ਧੋਖਾ ਧੜੀ ਕੀਤੀ ਹੈ ਵਿਚੋਲਣੇ ਪੂਰੀ 420 ਕੀਤੀ ਹੈ ਜੀ ਇਹਨਾਂ ਨਾਲ ਪੈਸਾ ਇਹਨਾਂ ਤੋਂ 50000 ਰੁਪਏ ਪਹਿਲਾਂ ਲੈ ਚੁੱਕੀ ਹੈ ਫਿਰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ 4 ਤਰੀਕ ਨੂੰ ਅਸੀਂ ਤੁਹਾਡੀ ਬਰਾਤ ਲੈ ਕੇ ਜਾਵਾਂਗੇ ਉਹ 10000 ਰੁਪਇਆ ਫੇਰ ਲੈ ਕੇ ਉਥੋਂ ਕੁੜੀ ਵਾਲਿਆਂ ਦੇ ਘਰ ਗਈ ਕਹਿੰਦੀ ਮੈਂ ਕੁੜੀ ਵਾਲੇ ਦੀ ਤਿਆਰੀ ਕਰਵਾਉਣੀ ਆ ਅਸੀਂ ਉਸ ਤੋਂ ਬਾਅਦ ਉਹਨੂੰ ਜੀ 2-4 ਘੰਟੇ ਫੋਨ ਟਰਾਈ ਕੀਤਾ ਪਰ ਉਹਨੇ ਸਾਡਾ ਫੋਨ ਨਹੀਂ ਚੁੱਕਿਆ ਤੇ ਫਿਰ ਉਹ ਆ ਕੇ ਜੀ ਕਰਿਆ ਕਿ ਆਪਦੇ ਉਹਨੇ ਇਹ ਗੱਲ ਆਖੀ ਜੀ ਉਹਨਾਂ ਦੀ ਕੁੜੀ ਭੱਜ ਗਈ ਹੈ ਸਾਡੇ ਘਰ ਨਹੀਂ ਆਈ ਅਜੇ ਕਰਿਆ ਆਪਦੇ ਆ ਕੇ ਕਹਿੰਦੀ ਉਹਨਾਂ ਦੀ ਕੁੜੀ ਭੱਜ ਗਈ ਆ ਅਸੀਂ ਫਿਰ ਜਾ ਕੇ ਉਹਨੂੰ ਪੁੱਛਿਆ ਵੀ ਤੁਸੀਂ ਐਦਾਂ ਨਾ ਕਰੋ ਤੁਸੀਂ ਸਾਡੀ ਬੇਇੱਜ਼ਤੀ ਕਰਵਾ ਰਹੇ ਹੋ ਪਿੰਡ ਦੇ ਵਿੱਚ ਵੀ ਸਾਡਾ ਕੋਈ ਹੱਲ ਕਰੋ ਤੇ ਫਿਰ ਕਹਿੰਦੀ ਮੈਂ ਚੱਲ ਕੋਈ ਨਾ ਕਿਸੇ ਪਾਸੇ ਹੋਰ ਟਰਾਈ ਕਰਦੀ ਆ ਟਰਾਈ ਟ੍ਰਾਈ ਕੀ ਕਰਨੀ ਸੀ ਸਿਰਫ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ ਧੋਖਾਧੜੀ ਵਿੱਚੋਂ ਸਾਡੇ ਤੋਂ 50000 ਰੁਪਏ ਵੀ ਲੈ ਗਈ ਹੈ ਸਾਡਾ ਜਿਹੜਾ ਖਰਚਾ ਵੀਰ ਜੀ ਇਹ ਹੁਣ ਵੇਖ ਲਓ ਵੀ 3-4 ਲੱਖ ਰੁਪਏ ਦੇ ਨੇੜੇ ਅਸੀਂ ਖਰਚਾ ਕਰ ਬੈਠੇ ਆ ਇਹ ਤੋਂ ਪਹਿਲਾਂ ਤੇ ਇਹ ਗਰੀਬ ਬੰਦਾ ਸੀਰੀ ਲਾਦਾ ਵਿਚਾਰਾ ਇਹਦੀ ਮਦਦ ਸਾਨੂੰ ਸਾਨੂੰ ਇਨਸਾਫ ਚਾਹੀਦਾ ਇਹਦੀ ਮਦਦ ਕੀਤੀ ਜਾਵੇ ਪੂਰੀ ਡਟ ਕੇ